ਆ ਪੀਲ ਉਹ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਇੱਕੀ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਤਰ੍ਹਾਂ ਇਦੋਂ ਜੂਰੀਆ ਰੇ ਪਾਈਆ ਇਹਦੇ ਵਿੱਚ ਦੇਖੋ ਕਿੰਨੀ ਜੂਰੀਆ ਰੇ ਪਾਉ ਉਹ ਥੋੜੀ ਨਹੀਂ 3-4 ਕਿਲੋ ਜੂਰੀਆ ਰੇ ਪਾਉਗਾ ਇਹਦੇ ਵਿੱਚ ਫੇਰ ਦੇਖੋ ਇਹ ਤੂਕ ਕੇ ਦੇਖਦੇ ਜਦੋਂ ਦੁੱਧ ਬਣੂਗਾ ਕਿ ਇਹ ਆਪਾਂ ਜਿਹੜਾ ਚੌਰੇ ਹੋਰ ਦੁੱਧ ਪੀਣਿਆ ਨਾ ਵੀ ਹਾਂ ਜਪੋ ਖੰਨੇਮ ਬਲਕਿ ਸੇਕ ਜਾਂ ਹੋਰ ਆਪਾਂ ਰੰਗ ਬਰੰਗੇ ਹਨੇ ਉੱਥੇ ਫੁੱਲੀਆਂ ਵਗੈਰਾ ਚੌਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਟ੍ਰੇਨ ਖੋਲ ਲਿਆ ਆਪਣਾ ਦਾ ਇਹ ਨੂੰ ਜੀ ਹੁੰਦੀ ਹੈ ਜਿਹੜੀ ਨਿੰਬੂ ਵਾਲੀ ਦੇਖੋ ਟ੍ਰੇਨ ਨੂੰ ਖੋਲ ਰਿਹਾ ਕਿ ਜਿੱਦ ਤਰ ਅੱਗੇ-ਅੱਗੇ ਦੇਖੋ ਇਹ ਕਰੂਗਾ ਅਸੀਂ ਅੰਤ ਤੱਕ ਵੀਡੀਓ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾ吃 ਰਿਹਾ ਥੋੜੀ ਅੱਖਾਂ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਦੇਖੋ ਇਹ ਚਾਕ ਕੀ ਹੋਰ ਪਾ ਰਹੇ ਹੈ ਚਾ ਲੋ ਆ ਇੱਕ ਹੋਰ ਜ਼ਹਿਰ ਪਾਤਾ ਜੂਰੀ ਧੋਕੇ ਦਾ ਅਗਲਾ ਜ਼ਹਿਰ ਆ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਾਉ ਫੀਲਾ ਕਰਦੇ ਹਨ ਅਜੇ ਹੋਰ ਦੇਖੋ ਜੀ ਨੇ ਜੇ ਇੱਥੇ ਹੀ ਖੜਦਾ ਸੀ ਇਹ ਆ ਦੇਖੋ ਤੇ ਲੋ ਜੀ ਆ ਰੰਗ ਪਾਤਾ ਇਹਦੇ ਵਿੱਚ ਹੋਰ ਇਹ ਲੋ ਦੇਖੋ ਹੋਰ ਰੰਗ ਮਿਲਾਤਾ ਉਹ ਰੰਗ ਕੀਤਾ ਹੋਰ ਫੀਲਾ ਰੰਗ ਕਰਤਾ ਲਾਲ ਪੀਲਾ ਇਹ ਕਰਤਾ ਰੰਗ ਬਰੰਗ ਕਰ ਲੋ ਦੇਖ ਲੋ ਵੇਖ ਲੋ ਤੁਸੀਂ ਇਹ ਲੋ ਇਹ ਦੂਹਵਾ ਲਓ ਜੀ ਹੁਣ ਇਹਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਗਿਆ ਹੁਣ ਤਾਂ ਦੇਖੋ ਉਹ ਲੱਗ ਗਿਆ ਇਹ ਅੱਗੇ ਪੈਣ ਜਾ ਕੇ ਇੱਕ ਸਾਥ ਦੇ ਵਿੱਚ ਇਹ ਕਰ ਰਹੇ ਨੇ ਦੇਖ ਸਕ ਰਹੇ ਹਾਂ ਤੁਸੀਂ ਆ ਦੇਖੋ ਲੋ ਇਹ ਇਹ ਲੋ ਇਹ ਹੁਣ ਤੁਸੀਂ ਇੱਕ ਭਰੋ ਜਿਹੜੀਆਂ ਆਪਾਂ ਬੱਚੇ ਨੂੰ ਕੁਲਫੀਆਂ ਖਵਾਉਣੇ ਕੁਲਫੀਆਂ ਤਿਆਰ ਹੋ ਗਈਆਂ ਆ ਦੇਖ ਲਓ ਤੁਹਾਡੀ ਸ਼ਹਿਰ ਦਾ ਕਿੰਨਾ ਖਲਵਾੜ ਹੋਇਆ। ਇਹੋ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪੁੱਤ ਲੈ ਜਾਣ ਆਪਣੇ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦੁਕਾਨਾਂ ਤੋਂ ਸਮਾਨ ਜ਼ਿਆਦਾ ਮਿਲਦਾ ਭਰਾ ਉਹ ਆ ਦੇਖੋ ਪੈਕਿੰਗ ਹੋ ਗਈ। ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੋਂ ਇਹ ਸਮਾਨ ਮਿਲਦਾ ਹੈ। ਬੱਚੇ ਆਪਣੇ ਆ ਪੈਸੇ ਦੇ ਦੇਣੇ ਉੱਥੇ ਜਾ ਕੇ ਖਾਂਦੇ ਨੇ। ਹਾਂ ਦੇਖੋ ਪੈਕਟ ਤਿਆਰ ਹੋ ਗਿਆ। ਦੇਖ ਲਓ ਡੁਪਲੀਕੇਟ ਫੁਰਕੀ ਛੋਟੇ ਸਾਹਮਣੇ ਤਿਆਰ ਹੋਏ। ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ। ਧੰਨਵਾਦ।